ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਮੈਡੀਕਲ ਸਿੱਖਿਆ ਦੇ ਖੇਤਰ 'ਚ ਲਗਾਤਾਰ ਕ੍ਰਾਂਤੀ ਲਿਆਂਦੀ ਜਾ ਰਹੀ ਹੈ। ਪੰਜਾਬ ਸਰਕਾਰ ਨੇ ਸਿਰਫ 1.5 ਸਾਲ 'ਚ 5 ਮੈਡੀਕਲ ਕਾਲਜ ਖੋਲ੍ਹਣ ਦਾ ਫੈਸਲਾ ਲਿਆ। ਇਹਨਾਂ ਮੈਡੀਕਲ ਕਾਲਜਾਂ ਨੂੰ ਹੁਸ਼ਿਆਰਪੁਰ, ਕਪੂਰਥਲਾ, ਮਲੇਰਕੋਟਲਾ, ਸੰਗਰੂਰ ਤੇ ਮੋਹਾਲੀ 'ਚ ਮਨਜ਼ੂਰੀ ਮਿਲੀ ਹੈ।
1.5 ਸਾਲ ਦੇ ਵਿੱਚ 5 ਮੈਡੀਕਲ ਕਾਲਜ ਖੋਲਣਗੇ ਹੁਣ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੰਜਾਬ ਨੂੰ ਮੈਡੀਕਲ ਹੱਬ ਬਣਾਉਣਾ ਹੈ, ਤਾਂ ਕਿ ਸੂਬੇ ਦੇ ਮਰੀਜ਼ਾਂ ਦਾ ਵਧੀਆ ਇਲਾਜ ਦੇ ਨਾਲ-ਨਾਲ ਪੰਜਾਬ ਤੋਂ ਬਾਹਰੋਂ ਵੀ ਮਰੀਜ਼ ਇੱਥੇ ਆਪਣਾ ਇਲਾਜ ਕਰਵਾ ਸਕਣ। ਇੰਨਾ ਹੀ ਨਹੀਂ, ਸੂਬੇ ਦੇ ਸਾਰੇ ਹਸਪਤਾਲਾਂ ਵਿੱਚ 26 ਜਨਵਰੀ 2024 ਤੋਂ ਐਕਸਰੇ ਦੀ ਸਹੂਲਤ ਮਿਲੇਗੀ।
ਹਸਪੀਟਲ ਨੇ, ਡਿਸਪੈਂਸਰੀਆਂ ਨੇ, ਇੱਕ ਵੀ ਪੰਜਾਬ ਦੀ ਇਹੋ ਜਿਹੀ ਡਿਸਪੈਂਸਰੀ ਤੇ ਹਸਪੀਟਲ ਨਹੀਂ ਹੋਊਗਾ ਜਿੱਥੇ ਐਕਸ-ਰੇ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਨੂੰ ਚਲਾਉਣ ਵਾਲਾ ਐਕਸਪਰਟ ਨਹੀਂ ਹੋਊ। ਕਿ ਅਸੀਂ ਦਵਾਈਆਂ ਦਾ ਸਟਾਕ ਜਾਰੀ ਕਰ ਦੇਂਗੇ, ਐਸਐਮਓ ਜਿੰਨੇ ਵੀ ਸੀਐਮਓ ਸਾਨੂੰ ਆਰਡਰ ਕਰਨਗੇ ਗਵਰਨਮੈਂਟ ਨੂੰ ਕਿ ਆਹ ਚਾਹੀਦੀਆਂ ਨੇ, ਇੱਕ ਸਿੰਗਲ ਦਵਾਈ ਵੀ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਪਰਚੀ ਤੇ ਲਿਖੀ ਹੋਈ ਹੈ ਪਰ ਉਹਨੂੰ ਦਵਾਈ ਨੂੰ ਲੈਣ ਵਾਸਤੇ ਹਸਪਤਾਲ ਦੇ ਬਾਹਰ ਜਾਣਾ ਪੈ ਰਿਹਾ।
ਪੰਜਾਬ ਸਰਕਾਰ ਵੱਲੋਂ 664 ਆਮ ਆਦਮੀ ਕਲੀਨਿਕ ਖੋਲ੍ਹੇ ਗਏ। ਮੁੱਖ ਮੰਤਰੀ ਪੰਜਾਬ ਵੱਲੋਂ 550 ਕਰੋੜ ਰੁਪਏ ਦੀ ਲਾਗਤ ਨਾਲ ਸੂਬੇ ਵਿੱਚ ਮਿਸ਼ਨ ਸਿਹਤਮੰਦ ਪੰਜਾਬ ਦੀ ਵੀ ਸ਼ੁਰੂਆਤ ਕੀਤੀ ਗਈ। ਇਸੇ ਤਹਿਤ ਪਟਿਆਲਾ ਦੇ ਮਾਤਾ ਕੌਸ਼ਲਿਆ ਹਸਪਤਾਲ ਨੂੰ 13.80 ਕਰੋੜ ਰੁਪਏ ਦੀ ਲਾਗਤ ਨਾਲ ਅਪਗ੍ਰੇਡ ਕੀਤਾ ਗਿਆ।